ਪੈਂਦੀਆਂ ਨੈਣਾਂ ਵਿੱਚ ਝਲਕੋਰਾਂ, ਪੈਂਦੀਆਂ ਨੈਣਾਂ ਵਿੱਚ ਝਲਕੋਰਾਂ ਦਰਿਆਵਾਂ ਦੇ ਆਬ ਦੀਆਂ। ਪੈਂਦੀਆਂ ਨੈਣਾਂ ਵਿੱਚ ਝਲਕੋਰਾਂ ਦਰਿਆਵਾਂ ਦੇ ਆਬ ਦੀਆਂ। ਦੇਖੋ Reetan Naal Preetan ਸੋਹਣੇ ਦੇਸ ਪੰਜਾਬ ਦੀਆਂ। ਦੇਖੋ
ਕਿੰਨਾ ਸੋਹਣਾ ਦਿਨ ਹੈ। ਆਪਾਂ ਦੇਖੀਏ ਜੇ ਸਾਰਾ ਐਟਮੋਸਫੀਅਰ, ਮੰਜੇ ਉੱਪਰ ਇੰਨੇ ਸੋਹਣੇ ਦਰਖਤ ਲੱਗੇ ਹੋਏ ਨੇ, ਬੱਚੇ, ਕਿੰਨੀਆਂ ਹੀ ਅਨਮੋਲ ਚੀਜ਼ਾਂ ਨੇ ਜਿਹੜੀਆਂ ਖਤਮ ਹੋ ਗਈਆਂ, ਬਸ ਸਮਝੋ ਇਹ ਅਲੋਪ ਹੀ ਹੋ ਗਈਆਂ। ਸੋ ਅੱਜ ਤੁਸੀਂ ਸਾਰੇ ਪਿੰਡ ਵਾਸੀ, ਮੰਡੌਰ ਦੇ ਪੰਚ, ਸਰਪੰਚ, ਮੈਨੇਜਮੈਂਟ, ਵੱਡੀਆਂ ਬੀਬੀਆਂ, ਭੈਣਾਂ, ਸਾਰੇ ਜਾਣੇ ਇੱਥੇ ਹਾਜ਼ਰ ਹੋਏ ਹੋ। ਸਾਰੇ ਪਿੰਡ ਨੂੰ ਰਲ ਕੇ ਇਹ ਕਰਨਾ ਚਾਹੀਦਾ। ਤੁਹਾਨੂੰ ਪਤਾ ਹੀ ਹੈ, ਵਰਲਡ ਵਾਈਡ ਹੁਣ ਤੀਆਂ ਦਾ ਜਿਹੜਾ ਹੈਗਾ ਬਹੁਤ ਬਹੁਤ ਜ਼ੋਰ ਫੜਿਆ ਹੋਇਆ ਹੈ। ਜਦੋਂ ਵੀ ਕੋਈ ਰਿਵਾਜ ਚੱਲਦਾ ਹੈ ਤੇ ਉਹਦਾ ਇੱਕ ਬਹੁਤ ਲੰਬਾ ਪੈਂਡਾ ਹੁੰਦਾ ਹੈ। ਇਹ ਤੀਆਂ ਵੀ ਪਤਾ ਨਹੀਂ ਕਦੋਂ ਦਾ ਰਿਵਾਜ ਬਣ ਕੇ ਚੱਲੀਆਂ ਹੋਣੀਆਂ, ਜੋ ਚਲਦੇ ਚਲਦੇ ਉਹ ਇੰਨੀਆਂ ਪ੍ਰਵਾਨਿਤ ਹੋ ਗਈਆਂ ਕਿ ਫਿਰ ਉਹ ਆਪਣੀ ਇੱਕ ਰੀਤ ਬਣ ਗਈ। ਸਾਉਣ ਮਹੀਨਾ, ਸਿਰਮੌਰ ਮਹੀਨਾ, 12 ਮਾਹ ਦਾ ਸ਼ਿੰਗਾਰ ਮਹੀਨਾ। ਇਹ ਮਹੀਨਾ ਵੀ ਕੁਝ ਖਾਸ ਦੇਖ ਕੇ ਚੁਣਿਆ ਗਿਆ ਹੋਣਾ।
ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ। ਬਾਬਲ ਕਾਹਨੂੰ ਦੂਰ ਵੇ ਆਇਆ, ਮੈਨੂੰ ਦੂਰ ਵੇ ਆਇਆ, ਮੇਰਾ ਕੂੰਜ ਵਿਛੋੜਾ ਪਾਇਆ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ ਤੋਂ ਉੱਡਦੀਆਂ ਆਈਆਂ। ਰਾਜਾ ਤਾਂ ਪੁੱਛਦਾ ਰਾਣੀ, ਸੁਣ ਵੇ।
ਮੇਰੀ ਬਾਤ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦੇਈਏ? ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦੇਈਏ? ਪਾਦਾ ਬੁਲਾਈਏ ਵੇ ਰਾਜਾ, ਸਾਹਾ ਸਦਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦੇਈਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦੇਈਏ।
ਆਪਾਂ ਚੰਦ ਤੋਂ ਚੀਰ ਚੁਰਾਈਏ, ਸੋਹਣਾ ਸੱਜਣ ਲੱਭ ਲਿਆਈਏ। ਆਪਾਂ ਚੰਦ ਤੋਂ ਚੀਰ ਚੁਰਾਈਏ, ਸੋਹਣਾ ਸੱਜਣ ਲੱਭ ਲਿਆਈਏ। ਵਿਹੜੇ ਰੰਗਲਾ ਕਾਜ ਰਚਾਈਏ, ਸ਼ੁਕਰ ਮਨਾਈਏ। ਵਿਹੜੇ ਰੰਗਲਾ ਕਾਜ ਰਚਾਈਏ, ਸ਼ੁਕਰ ਮਨਾਈਏ ਮੇਰਾ ਪਰਵਰਦਿਗਾਰ ਦੀਆਂ। ਦੇਖੋ Reetan Naal Preetan ਸੋਹਣੇ ਦੇਸ ਪੰਜਾਬ ਦੀਆਂ। ਦੇਖੋ Reetan Naal Preetan ਮੇਰੇ ਦੇਸ ਪੰਜਾਬ ਦੀਆਂ। ਆ ਗਿਆ ਮੇਲ ਨਾਨਕਾ ਚੜ੍ਹ ਕੇ, ਗਲੀਆਂ ਵਿੱਚ ਬੰਬੀਹਾ ਖੜਕੇ। ਆ ਗਿਆ ਮੇਲ ਨਾਨਕਾ ਚੜ੍ਹ ਕੇ, ਗਲੀਆਂ ਵਿੱਚ ਬੰਬੀਹਾ ਖੜਕੇ। ਛੜੇ ਨੂੰ ਕੁੱਟਿਆ ਬਾਣੀਆਂ ਲੁੱਟਿਆ, ਰੌਲਾ ਨਾ ਮੁੱਕਿਆ। ਛੜੇ ਨੂੰ ਕੁੱਟਿਆ ਬਾਣੀਆਂ ਲੁੱਟਿਆ, ਰੌਲਾ ਨਾ ਮੁੱਕਿਆ। ਨਾਨਕੀਆਂ ਕਿੱਥੇ ਹਾਰਦੀਆਂ। ਕਿੰਨੀਆਂ Reetan Naal Preetan ਸੋਹਣੇ ਦੇਸ ਪੰਜਾਬ ਦੀਆਂ। ਕਿੰਨੀਆਂ Reetan Naal Preetan ਮੇਰੇ ਦੇਸ ਪੰਜਾਬ ਦੀਆਂ।